ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਆ ਕੇ ਨਾ ਜਿਨ੍ਹਾਂ ਕਿਸਾਨ ਵੀਰਾਂ ਨੇ ਅਗੇਤੀਆਂ ਪਨੀਰੀਆਂ ਲਗਾਈਆਂ ਸੀ, ਉਹ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ, ਪੀਲਾਪਣ ਆਉਣਾ ਸ਼ੁਰੂ ਹੋ ਜਾਂਦਾ, ਜਾਂ ਫਿਰ ਹਲਕੀ ਹਲਕੀ ਦੌਗੀ ਦੀ ਆਪਾਂ ਨੂੰ ਪੀਲੀ ਜਿਹੀ ਨਜ਼ਰ ਆ ਰਹੀ ਹੈ, ਜਾਂ ਹਲਕਾ ਜਿਹਾ ਐਂ ਮਹਿਸੂਸ ਹੁੰਦਾ ਜਿਵੇਂ ਕਿ ਸਾਡੀ ਪਨੀਰੀ ਹੁਣ ਪੀਲੀ ਹੋ ਜਾਵੇਗੀ, ਜਾਂ ਦੂਰੋਂ ਦੇਖਣ ਦੇ ਵਿੱਚ ਹਲਕੀ ਜਿਹੀ ਪਨੀਰੀ ਪੀਲੇਪਨ ਦੇ ਵਿੱਚ ਸ਼ੋਅ ਹੋ ਰਹੀ ਆ। ਤਾਂ ਦੋਸਤੋ, ਇਸ ਦਾ ਕਾਰਨ ਸਿਰਫ ਇੱਕੋ ਹੀ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡਾ ਇਲਾਜ ਕਰ ਦੇਵਾਂਗੇ। ਪਨੀਰੀ ਦੇ ਵਿੱਚ ਸਭ ਤੋਂ ਵੱਧ ਕਿਸ ਚੀਜ਼ ਦੀ ਘਾਟ ਹੁੰਦੀ ਆ? ਲੋਹੇ ਦੀ, ਆਇਰਨ ਦੀ। ਤਾਂ ਕਰਕੇ ਆਪਣੇ ਕਿਸਾਨ ਵੀਰਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਪਨੀਰੀ ਉੱਪਰ ਲੋਹੇ ਦੀ, ਆਇਰਨ ਦੀ ਚਿਲੇਟਡ ਲੋਹਾ ਲੈ ਲਓ, ਉਸ ਦੀ ਸਪਰੇਅ ਕਰੋ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਦੋਸਤੋ ਆਪਾਂ ਨੂੰ ਸਹੀ ਤਰੀਕੇ ਨਾਲ ਪਾਣੀ ਨਹੀਂ ਲਾਉਣਾ ਆਉਂਦਾ। ਹਾਂ ਦੋਸਤੋ, ਜੇਕਰ ਆਪਾਂ ਨੂੰ ਸਹੀ ਤਰੀਕੇ ਨਾਲ ਇਕੱਲਾ ਪਾਣੀ ਲਾਉਣਾ ਆ ਗਿਆ ਨਾ, ਆਪਣੀ ਪਨੀਰੀ ਦਿਨਾਂ 'ਚ ਹੀ ਤਿਆਰ ਹੋ ਜੂ, ਬਹੁਤ ਜ਼ਿਆਦਾ ਛੇਤੀ ਤਿਆਰ ਹੋਊਗੀ, ਕਾਲੀ ਸ਼ਾਹ ਰਹੂਗੀ, ਨਾਗ ਵਾਂਗ ਕਾਲੀ ਸ਼ਾਹ ਹੋਊਗੀ, ਬਲੇਵੇਂ ਪਾਉਂਦੀ ਆਊਗੀ ਤੇ ਛੇਤੀ ਤੇ ਉਹਨੂੰ ਐਂ ਲੱਗੂ ਯਾਰ ਅੱਜ ਹੋਰ ਕੱਲ੍ਹ ਨੂੰ ਹੋਰ। ਕਿਉਂਕਿ ਸਭ ਤੋਂ ਵੱਡੀ ਗਲਤੀ ਕਿੱਥੇ ਕਰਦੇ ਆ ਆਪਣੇ ਕਿਸਾਨ ਵੀਰ ਕਿ ਉਹਨਾਂ ਨੂੰ ਪਾਣੀ ਹੀ ਨਹੀਂ ਲਾਉਣਾ ਆਉਂਦਾ। ਆਪਣੇ ਕਿਸਾਨ ਵੀਰ ਪਾਣੀ ਪਤਾ ਕਿਵੇਂ ਲਾਉਂਦੇ ਆ? ਮੋਟਰ ਛੱਡਦੇ ਨਹੀਂ, ਬੰਦ ਪਹਿਲਾਂ ਕਰ ਦਿੰਦੇ ਆ, ਬਸ ਉੱਪਰ ਨਹੀਂ ਦਿੰਦੇ ਆ, ਬਸ ਯਾਰ ਸਾਰਾ ਨਾ ਹਲਕਾ ਹਲਕਾ ਪਾਣੀ ਫਿਰਦੇ ਨਾ। ਦੋਸਤੋ, ਇਸ ਤਰ੍ਹਾਂ ਭਾਵੇਂ ਤੁਸੀਂ ਦਿਨ ਦੇ ਵਿੱਚ ਦੋ ਵਾਰ ਪਾਣੀ ਲਾ ਦਿਆ ਕਰੋ, ਤਾਂ ਵੀ ਤੁਹਾਡੀ ਪਨੀਰੀ ਦੇ ਵਿੱਚ ਪੀਲੇਪਨ ਦੀ ਸਮੱਸਿਆ ਆਵੇਗੀ ਆਵੇਗੀ, ਯਾਨੀ ਕਿ ਲੋਹੇ ਦੀ ਘਾਟ ਆਵੇਗੀ ਹੀ ਆਵੇਗੀ। ਆਪਾਂ ਕੀ ਕਰਨਾ, ਚਾਹੇ ਤੁਸੀਂ ਰੋਜ਼ ਪਾਣੀ ਲਗਾਉਣਾ, ਚਾਹੇ 2-3 ਦਿਨ ਛੱਡ ਕੇ ਪਾਣੀ ਲਗਾਓ, ਜਦੋਂ ਵੀ ਪਾਣੀ ਲਗਾਉਣਾ ਪੂਰੀ ਕਿਆਰੀ ਭਰ ਕੇ ਵੱਟਾਂ ਟੁੱਟਣ ਵਾਲੀਆਂ ਕਰ ਦਿਓ। ਖਾਸ ਕਰਕੇ ਦੋਸਤੋ, ਤੁਸੀਂ ਵੱਟਾਂ ਥੋੜ੍ਹੀਆਂ ਜਿਹੀਆਂ ਨਾ ਵੱਡੀਆਂ ਪਾਇਆ ਕਰੋ ਤਾਂ ਕਿ ਪਾਣੀ ਪੂਰਾ ਫੁੱਲ ਭਰ ਕੇ ਲੱਗੇ, ਇੰਨਾ ਕੁ ਪਾਣੀ ਲਾਇਆ ਕਰੋ, ਤਾਂ ਤੁਸੀਂ ਦੇਖੋਗੇ ਤੁਹਾਡੀ ਪਨੀਰੀ ਪੂਰੀ ਕਾਲੀ ਸ਼ਾਹ ਰਹੇਗੀ। ਤੁਸੀਂ ਤਾਂ ਆਪਣੇ ਗਵਾਂਢੀਆਂ ਨੂੰ ਕਿਹਾ ਕਰੋਗੇ, ਆਹ ਦੇਖੋ ਸਾਡੀ ਪਨੀਰੀ ਨੂੰ ਤਾਂ ਇਕੱਲਾ ਪਾਣੀ ਲੱਗ ਜਾਂਦਾ, ਖਾਦ ਪਾਉਣ ਦੀ ਲੋੜ ਹੀ ਨਹੀਂ। ਹਾਂ ਦੋਸਤੋ, ਜੇਕਰ ਸਹੀ ਢੰਗ ਨਾਲ ਆਪਾਂ ਪਾਣੀ ਲਾਉਣੇ ਆ ਨਾ, ਤਾਂ ਜਿਹੜੇ ਕਿਸਾਨ ਵੀਰ ਕਹਿੰਦੇ ਆ ਕਿ ਸਾਡੀ ਪਨੀਰੀ ਉੱਪਰੋਂ ਨਾ ਚਿੱਟੀ ਜਿਹੀ ਹੋ ਗਈ ਯਾਰ, ਪੀਲੀ ਜਿਹੀ ਬਾਹਲੀ ਹੋ ਗਈ ਯਾਰ, ਆਹ ਤਾਂ ਮੱਚ ਹੀ ਗਈ ਯਾਰ, ਇਹ ਤਾਂ ਨਹੀਂ ਕਾਮਯਾਬ ਹੁੰਦੀ, ਇਹ ਸਮੱਸਿਆ ਕਦੇ ਵੀ ਨਹੀਂ ਆਊਗੀ, ਸਿਰਫ ਤੇ ਸਿਰਫ ਇਕੱਲੇ ਸਹੀ ਢੰਗ ਨਾਲ ਜੇਕਰ ਆਪਾਂ ਪਾਣੀ ਲਗਾਤਾ। ਹਾਂ ਦੋਸਤੋ, ਲੱਗ ਗਿਆ ਪਤਾ ਨਾ ਕਿ ਪਾਣੀ ਕਿੰਨਾ ਜ਼ਿਆਦਾ ਜ਼ਰੂਰੀ ਆ ਸਹੀ ਢੰਗ ਨਾਲ ਲਾਉਣਾ ਆਪਣੀ ਪਨੀਰੀ ਦੇ ਵਿੱਚ। ਸਾਰਾ ਕੰਮ ਹੀ ਪਾਣੀ ਦਾ। ਤੇ ਹੁਣ ਕਿਤੇ ਇਹ ਨਾ ਹੋਵੇ ਕਿ ਲਾਈਟ ਆਪਣੀ ਦੁਪਹਿਰੇ ਆ ਰਹੀ ਤਾਂ ਆਪਾਂ ਸਿਖਰ ਦੁਪਹਿਰੇ 12-1 ਵਜੇ ਪਾਣੀ ਫੁੱਲ ਭਰ ਕੇ ਕਿਆਰੀ ਡੱਟ ਦਈਏ। ਅਜਿਹਾ ਕਰਨ ਨਾਲ ਆਪਣੀ ਪਨੀਰੀ ਹੋਰ ਪੀਲੀ ਹੋਵੇਗੀ, ਮੱਚ ਵੀ ਸਕਦੀ ਆ। ਤਾਂ ਜ਼ਿਆਦਾਤਰ ਆਪਣੇ ਕਿਸਾਨ ਵੀਰ ਕਰਦੇ ਆ ਕਿ 11-12 ਵਜੇ ਪਾਣੀ ਲਗਾਉਂਦੇ ਆ। ਕੋਸ਼ਿਸ਼ ਕਰਿਆ ਕਰੋ ਆਥਣੇ ਪਾਣੀ ਲਾਇਆ ਕਰੋ। ਤੇ ਅੱਜ ਕੱਲ੍ਹ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਕੋਸ਼ਿਸ਼ ਕਰਿਆ ਕਰੋ ਕਿ ਸਵੇਰੇ 9-10 ਵਜੇ ਪਾਣੀ ਸਾਰਾ ਬਾਹਰ ਕੱਢਤਾ, ਪਾਣੀ ਦੁਪਹਿਰ ਦੇ ਵੇਲੇ ਆਪਣੀ ਪਨੀਰੀ ਦੇ ਵਿੱਚ ਖੜ੍ਹਾ ਨਾ ਹੋਵੇ। ਕਿਉਂਕਿ ਦੋਸਤੋ, ਸਭ ਤੋਂ ਵੱਡੀ ਗਲਤੀ ਆਪਣੇ ਕਿਸਾਨ ਵੀਰ ਇੱਥੇ ਹੀ ਕਰਦੇ ਆ। ਆਪਾਂ ਖਾਦਾਂ ਵੀ ਬਹੁਤ ਪਾਉਂਦੇ ਆਗੇ, ਸਪਰੇਹਾਂ ਵੀ ਬਹੁਤ ਕਰਦੇ ਆ, ਪਾਣੀ ਲਾਉਣੇ ਆ ਸਿਖਰ ਦੁਪਹਿਰੇ, ਤੇ ਫਿਰ ਕਹਿੰਦੇ ਆ ਸਾਡੀ ਪਨੀਰੀ ਗਰੋਥ ਨਹੀਂ ਕਰਦੀ। ਆਹ ਮੇਰਾ ਤਰੀਕਾ ਵਰਤ ਕੇ ਦੇਖੋ, ਤੁਸੀਂ ਆਪ ਆਖੋਗੇ ਯਾਰ ਆਹ ਤਾਂ ਨਜ਼ਾਰਾ ਆ ਗਿਆ, ਬਿਨਾਂ ਪੈਸਿਆਂ ਤੋਂ ਪਨੀਰੀ ਫ੍ਰੀ ਵਾਂਗ ਹੀ ਤਿਆਰ ਹੋ ਗਈ। ਧੰਨਵਾਦ ਦੋਸਤੋ।